ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਕੱਟੀਆਂ ਦਿਖਾਵਾਂ, ਇੱਕ ਬੂਰੀ ਤੇ ਇੱਕ ਕਾਲੀ। ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਵੀ ਸਿੰਘ ਹੈ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
99140 84895।
99140
84895।
84895। ਤੇ ਅੱਜ ਆਪਾਂ ਦਿਖਾਉਣੇ ਪਏ ਦੋ ਕੱਟੀਆਂ ਹਨਾ?
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਬੂਰੀ ਕੱਟੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੈ ਇਹਦੀ?
16 ਕੁ ਮਹੀਨਿਆਂ ਦੀ ਉਮਰ ਹੋ ਗਈ ਹੂੰ।
16 ਕੁ ਮਹੀਨੇ। ਤੇ ਇਹਦੀ ਮਾਂ ਵਗੈਰਾ ਆਪਾਂ ਦੇਖੀਏ, ਚੰਗੀ ਮੈਂ ਦੀ ਹੈ?
ਹਾਂ ਹਾਂ, ਪਿੰਡੋਂ ਹੀ ਲਈ ਹੈ, ਚੰਗੀ ਮੈਂ ਦੀ।
ਠੀਕ ਆ, ਬੂਰੀ ਮੱਝ ਦੀ।
ਹਾਂ, ਬੂਰੀ ਦੀ ਫਿਰ।
ਠੀਕ ਆ, 16 ਮਹੀਨੇ ਦੀ ਉਮਰ ਆ। ਤੇ ਤੋਰੀ ਬਾਹਰ ਨੂੰ ਇਹਨੂੰ। ਸੋ ਸਿੰਗ ਮੂੰਹ ਮੱਥਾ ਦੇਖੋ ਇਹਦਾ, ਸਾਫ ਸੁਥਰਾ ਚੰਗੇ ਸਿੰਗ ਦੇ ਵਿੱਚ ਆ ਤੇ ਜਿੰਦ ਜਾਨ ਵਾਲੀ ਕੱਟੀ ਆ, 16 ਕੁ ਮਹੀਨੇ ਦੀ ਏਜ ਆ। ਸੋ ਦੇਖੋ ਜਮਾ ਸਿੰਗੀ ਸੁੰਗੀ ਬਹੁਤ ਸੋਹਣੀ ਆ, ਹਾਲੇ ਬੱਚਾ ਹੀ ਆ 16 ਮਹੀਨੇ ਦਾ। ਤੇ ਬਾਕੀ ਤੋਰਾ ਵਗੈਰਾ ਦੇਖੋ ਕੱਟੀ ਦਾ ਬਹੁਤ ਚੰਗਾ, ਚੰਗੀ ਪਿੱਠ ਕੁਆਲਿਟੀ ਦੀ। ਤੇ ਲਗਭਗ ਮੰਨ ਕੇ ਚੱਲੀਏ ਵੀ 3-4 ਕੁ ਮਹੀਨੇ ਸਾਂਭ ਕੇ ਕੱਟੀ ਗੱਭਣ ਹੋਣ ਦੇ ਕਾਬਲ ਆ ਜਮਾ। 16 ਮਹੀਨੇ ਏਜ ਆ, ਸਾਫ ਸੁਥਰੀ ਰਾਜੀ ਪਲੀ ਪੁਲੀ ਵੀ ਬਹੁਤ ਆ। ਸੋ ਵੀਰੋ ਥਣ ਦੇਖ ਸਕਦੇ ਨੇ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਕੋਈ ਫੋਟ ਸਾਂਗ ਨਹੀਂ ਹੈਗੀ, ਨਾਲ ਝੋਲੀ ਚੰਗੀ ਹੈ ਕੱਟੀ ਦੀ ਹਨਾ।
ਹਾਂ ਹਾਂ, ਝੋਲੀ ਰਬੜ ਵਾਲੀ।
ਤੇ ਵੀਰੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ 26,500 ਰੁਪਏ।
ਗੁੰਜਾਇਸ਼ ਹੋ ਜੂਗੀ?
ਮਾੜੀ ਮੋਟੀ ਹੋਈ।
ਠੀਕ ਹੈ। ਤੇ ਦੂਜੇ ਨੰਬਰ ਅੱਗੇ ਆਪਾਂ ਜਿਹੜੀ ਕਾਲੀ ਕੱਟੀ ਦੇਖੀ ਜਾਂਦੇ ਆ ਜੀ,
ਇਹ 15 ਕੁ ਮਹੀਨਿਆਂ ਦੀ ਉਮਰ ਹੈ ਬਈ ਇਹਦੀ।
15 ਮਹੀਨੇ ਇਹਦੀ ਉਮਰ ਆ।
ਹਾਂਜੀ।
ਇਹਦੀ ਪਤਾ ਦੁੱਧ ਵਗੈਰਾ ਮਾਂ ਵਗੈਰਾ ਦਾ ਕੁਛ ਵੀ ਕਿਹੜੇ ਟੀਕੇ ਦੀ ਹੈ?
ਇਹ ਤੀਜੇ ਸੂਏ ਦੀ ਹੈ ਤੇ 17 ਕਿਲੋ ਦੁੱਧ ਕੱਢੇ ਤੀਜੇ ਸੂਏ ਦੀ ਮਾਂ ਨੇ।
ਤੀਜੇ ਸੂਏ। ਇਹਦਾ ਆਪਾਂ ਮੁੱਲ ਕੀ ਰੱਖਿਆ?
ਇਹਦਾ ਮੁੱਲ 29,000।
ਇਹਦਾ ਮੁੱਲ ਹੈਗਾ 29,000 ਰੁਪਿਆ।
ਹੈ ਵੀ M29 ਸ਼ਾਨ ਦੀ ਹੈ।
ਠੀਕ ਹੈ, ਤੋਰੀ। ਸੋ ਵੀਰੋ ਥਣ ਵਗੈਰਾ ਦੇਖ ਸਕਦੇ ਹੋ, ਝੋਲੀ ਬਹੁਤ ਚੰਗੀ ਹੈ ਕੱਟੀ ਦੀ, ਦੇਖ ਸਕਦੇ ਹੋ ਪੂਰੀ ਕੰਮ ਦੀ ਝੋਲੀ ਹੈ ਜਮਾ, ਦੇਖ ਸਕਦੇ ਹੋ ਢਿੱਲਾ ਢੁੱਲਾ ਝੋਲੀ 'ਚ ਬਹੁਤ ਜ਼ਿਆਦਾ ਚੰਗੀਆਂ ਹੈਗੀਆਂ, ਪੂਰੀ ਚੰਗੀ ਪਿੱਠ ਪੁੱਠ ਦੀ ਬਣਤਰ। ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਜੀ?
ਇਹਦਾ 29,000 ਹੈ ਬਈ।
ਤੋਰੀ ਬਾਹਰ ਨੇ ਉਹਨੂੰ।
M29 ਸ਼ਾਨ ਦੀ ਦੱਸਿਆ ਉਹਨਾਂ।
ਸੋ M29 ਦੀ ਵੀਰਾਂ ਨੇ ਦੱਸਿਆ, ਪਿੱਠ ਪੁੱਠ ਦੀ ਬਣਤਰ ਤੇ ਸਿੰਗ ਸੁੰਗ ਦੀ ਕੱਟੀ ਬਹੁਤ ਜ਼ਿਆਦਾ ਚੰਗੀ, ਸਕੀਨ ਦੇ ਵਿੱਚ ਸਕੀਨੀ ਜਾਂ ਕੱਟੀ, ਬਾਕੀ ਝੋਲੀ ਝਾਲੀ ਬਹੁਤ ਚੰਗੀ ਹੈ। 29,000 ਰੁਪਏ ਦੀ ਹੈਗੀ ਹੈ ਕੀਮਤ। ਤੇ ਸਿੰਗ ਦੇਖ ਸਕਦੇ ਹੋ, ਬਿਲਕੁਲ ਕੋਕਾ ਸਿੰਗ, ਕੱਟੀ ਪੂਰੀ ਪਲੀ ਪਲਾਈ ਹੈ, ਸਿਰਫ 4 ਤੋਂ 5 ਮਹੀਨੇ ਸਾਂਭਣ ਦੀ ਦੌਰ ਆ ਇਹਨੂੰ ਤੇ ਮੂਹਰੇ ਚੰਗੀ ਬਣਨ ਵਾਲੀ ਹੈ। 29,000 ਰੁਪਏ ਕੀਮਤ ਹੈ। ਸੋ ਆਪਾਂ ਦੋ ਕੱਟੀਆਂ ਦਿਖਾ ਦਈਏ, ਇੱਕ ਕਾਲੀ M29 ਦੱਸਦੇ ਤੇ ਇੱਕ ਦਿਖਾ ਦੀ ਬੂਰੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।